ਕਬਜ਼ਾ ਕਰੋਗੇ ਇੱਥੇ? ਇਹ ਆਪਣੀ ਜਗ੍ਹਾ ਹੈਗੀ, ਤੁਹਾਡੀ ਜਗ੍ਹਾ ਹੈਗੀ? ਇਹ ਬਿਲਡਿੰਗ ਹੈ, ਬਿਲਡਿੰਗ 7 ਲੱਖ ਫਾਲਤੂ ਲਿਆ ਹੈ, 7 ਲੱਖ ਫਾਲਤੂ ਲੈ ਚੁੱਕੇ ਹੋ, ਅਜੇ ਹੋਰ ਪੈਸੇ ਮੰਗਦੇ। ਥਾਣੇ ਚਲੋ, ਚਲੋ ਥਾਣੇ, ਚਲੋ ਥਾਣੇ ਜਾਓ, ਥਾਣੇ ਜਾਓ, ਗੱਲ ਕਰੋ। ਗੁੰਡਾਗਰਦੀ ਕਰੋਗੇ, ਬਿਲਡਿੰਗ ਕਬਜ਼ਾ ਕਰੋਗੇ, ਕਬਜ਼ਾ ਕਰੋਗੇ, ਆਪ ਬਿਲਡਿੰਗ ਕਬਜ਼ਾ ਕਰੋਗੇ?
ਲੁਧਿਆਣਾ ਦੇ ਵਿੱਚ ਗਿੱਲ ਰੋਡ ਵਿਖੇ ਉਸ ਵੇਲੇ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਠੇਕੇਦਾਰ ਦੇ ਕਰਿੰਦੇ ਨੂੰ ਕੁਝ ਲੋਕਾਂ ਦੇ ਵੱਲੋਂ ਕੁੱਟ ਦਿੱਤਾ ਗਿਆ। ਦੱਸ ਦਈਏ ਕਿ ਠੇਕੇਦਾਰ ਦਾ ਆਰੋਪ ਹੈ ਕਿ ਉਸ ਦੇ ਵੱਲੋਂ ਇੱਕ ਬਿਲਡਿੰਗ ਤਿਆਰ ਕੀਤੀ ਗਈ ਹੈ, ਜਿਸ ਦੀ ਬਕਾਇਆ ਪੇਮੈਂਟ ਲੈਣੀ ਸੀ ਅਤੇ ਜਿਸ ਬਿਲਡਿੰਗ ਨੂੰ ਤਿਆਰ ਕੀਤਾ ਸੀ, ਉਸ ਦੇ ਵਿੱਚ ਇੱਕ ਵਿਅਕਤੀ ਨੂੰ ਉਸਨੇ ਚੌਕੀਦਾਰ ਵਜੋਂ ਤਾਇਨਾਤ ਕੀਤਾ ਹੋਇਆ ਸੀਗਾ ਅਤੇ ਸ਼ਾਮ ਹੁੰਦੇ ਹੀ ਕੁਝ ਵਿਅਕਤੀ ਦੇ ਵੱਲੋਂ ਉਸਦੇ ਚੌਕੀਦਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਜਦੋਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਬਿਲਡਿੰਗ ਮਾਲਕ ਦੇ ਵੱਲੋਂ ਉਹ ਨੌਜਵਾਨ ਭੇਜੇ ਗਏ ਸੀ, ਜਿਸਨੇ ਸਿਕਿਉਰਿਟੀ ਗਾਰਡ ਦੇ ਨਾਲ ਕੁੱਟਮਾਰ ਕੀਤੀ ਹੈ।
ਪ੍ਰਾਪਰਟੀ ਲੈ ਕੇ ਤੁਸੀਂ ਮੌਕੇ ਤੇ ਪਹੁੰਚੇ, ਕੀ ਕਹਿਣਾ ਚਾਹੋਗੇ ਜੀ, ਕੀ ਮਾਮਲਾ ਹੈ?
ਪ੍ਰਾਪਰਟੀ ਦੇ ਮਾਲਕ ਤੇ ਠੇਕੇਦਾਰ ਦੇ ਵਿਵਾਦ ਸੀ। ਅਸੀਂ ਦੋਵਾਂ ਨਾਲ ਗੱਲ ਕੀਤੀ ਹੈ। ਜੋ ਠੇਕੇਦਾਰ ਨੇ ਆਪਣਾ ਕੰਟਰੈਕਟ ਐਗਰੀਮੈਂਟ ਬਣਾਇਆ ਸੀ, ਉਹਨਾਂ ਨੂੰ ਲੈ ਕੇ ਮੈਂ ਆਪਣੇ ਆਫਿਸ ਬੁਲਾਇਆ, ਨਾਲ ਜਿਹੜੇ ਮਾਲਕ ਆ ਉਹਨਾਂ ਨੂੰ ਵੀ, ਤੇ ਜਿਹੜਾ ਅਸੀਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਇਆ, ਜਿਹੜਾ ਕੋਈ ਲੈ ਕੇ ਲੈਣ ਦੇਣ ਹੋਊਗਾ, ਪੰਚਾਇਤ 'ਚ ਬਹਿ ਕੇ ਸੋਲਵ ਕਰ ਲਾਂਗੇ, ਜੋ ਜਾਇਜ਼ ਹੋਊਗਾ ਉਹ ਆਪਾਂ। ਇਸ ਤੋਂ ਇਲਾਵਾ ਜਿਹੜੇ ਨਾਲ ਦੇ ਕੰਟਰੈਕਟਰ ਹੈਗੇ ਆ, ਇੱਕ ਦੋ ਬੁਲਾਵਾਂਗੇ, ਉਹਦਾ ਸਰਵੇ ਕਰਾ ਲਾਂਗੇ ਵੀ ਜਿਨ੍ਹਾਂ ਨੌਲੇਜ ਹੈ ਜਿਨ੍ਹਾਂ ਨੂੰ ਕੰਮਾਂ ਬਾਰੇ, ਉਹ ਆਪਾਂ ਬਹਿ ਕੇ ਇਹਨਾਂ ਦਾ ਬਹਿ ਕੇ ਨਿਬੇੜ ਦਾਂਗੇ।
ਕੰਮ ਬਾਰੇ knowledge ਆ।
ਤੇ ਜਿਹੜੇ ਮਾਲਕ ਨੇ, ਉਹਨਾਂ ਦਾ ਕਹਿਣਾ ਕਿ ਮਤਲਬ ਧੱਕਾ ਕੀਤਾ ਜਾ ਰਿਹਾ, ਮੈਨੂੰ ਧਮਕੀਆਂ ਵੀ ਦਿੱਤੀਆਂ ਜਾਨਾਂ।
ਦੇਖੋ, ਉਹ ਗੱਲ ਮਾਲਕ ਨੇ ਮੈਨੂੰ ਵੀ ਫੋਨ ਕੀਤਾ ਸੀ, ਕੰਟਰੈਕਟਰ ਬਾਰੇ ਇਹਨਾਂ ਨੇ ਗੱਲ ਕੀਤੀ ਆ ਵੀ ਆਪਾਂ ਨੂੰ ਕਬਜ਼ਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬੀ ਵਾਸੀ ਆ ਆਪਣੇ, ਇਹ ਭੱਜ ਨਹੀਂ ਚੱਲੇ ਇੱਥੋਂ, ਇਹ ਸਮਾਨ ਵੀ ਇੱਥੇ, ਬਿਲਡਿੰਗ ਵੀ ਇੱਥੇ, ਸਭ ਕੁਝ ਇੱਥੇ, ਪਰ ਆਪਾਂ ਕਿਸੇ ਨਾਲ ਧੱਕੇਸ਼ਾਹੀ ਕਰੀਏ, ਉਹ ਵੀ ਗਲਤ ਗੱਲ ਆ, ਜਾਇਜ਼ ਨਹੀਂ ਉਹ ਗੱਲਾਂ। ਮੈਂ ਇਹਨਾਂ ਨੂੰ ਵੀ ਕਹਾਂਗਾ, ਜਿਹੜਾ ਠੇਕੇਦਾਰ ਆ, ਇਹ ਗੱਲਾਂ ਪਿਆਰ ਨਾਲ ਬਹਿ ਕੇ ਮੁੱਕਣ ਵਾਲੀ ਹੁੰਦੀ ਆ, ਨਾ ਕਿ ਧੱਕੇਸ਼ਾਹੀ ਗੁੰਡਾਗਰਦੀ ਨਾਲ ਹੁੰਦੀ ਆ।
ਠੇਕੇਦਾਰ ਦਾ ਇਹ ਵੀ ਕਹਿਣਾ, ਮੇਰੇ ਜਿਹੜੇ ਗਾਰਡ ਦੇ ਨਾਲ ਕੁੱਟਮਾਰ ਵੀ ਕੀਤੀ ਜੀ ਉਹਨਾਂ ਨੇ।
ਮਾਲਕ ਨਾਲ ਜਦ ਕੋਈ ਮਾਲਕ ਦੀ ਬਿਲਡਿੰਗ 'ਚ ਤੁਹਾਡੇ ਘਰੇ ਕੋਈ ਵੜੂਗਾ ਆ ਕੇ, ਕੋਈ ਮਾਰਕੁੱਟ ਵੀ ਕਰ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ ਆ। ਤੇ ਮੈਂ ਤਾਂ ਇਹੀ ਗੱਲ ਕਹਾਂਗਾ ਵੀ ਜਿਹੜਾ ਬਹਿ ਕੇ ਸੋਲੂਸ਼ਨ ਨਿਕਲਦੇ ਹੁੰਦੇ, ਨਾ ਕਿ ਲੜਾਈ ਝਗੜੇ ਨਾਲ ਨਿਕਲਦੇ ਹੁੰਦੇ ਆ ਜਾਂ ਕਬਜ਼ਿਆਂ ਨਾਲ ਨਹੀਂ ਨਿਕਲਦੇ ਹੁੰਦੇ ਆ। ਬਹਿ ਕੇ ਆਪਣੇ ਦਫ਼ਤਰ ਬੁਲਾਵਾਂਗੇ ਦੋਵੇਂ ਪਾਰਟੀਆਂ ਨੂੰ, ਦੋਵਾਂ ਦੀ ਸੁਣਾਂਗੇ ਤੇ ਇਹਦਾ ਜੇ ਆਪਣਾ ਗਰੀਬ ਬੰਦਾ, ਇਹਦੇ ਨਾਲ ਖੜਾਂਗੇ, ਨਾਲ ਕੋਈ ਗੱਲ ਨਹੀਂ, ਤੇ ਮਾਲਕ ਨਾਲ ਵੀ ਖੜਾਂਗੇ ਅਸੀਂ। ਜੇ ਮਾਲਕ ਨਾਲ ਧੱਕਾ ਹੋਊਗਾ ਤਾਂ ਮਾਲਕ ਉਹ ਧੱਕਾ ਉਹਦੇ ਨਾਲ ਕਰੂਗਾ ਤਾਂ ਅਸੀਂ ਮਾਲਕਾਂ ਨਾਲ ਵੀ ਖੜਾਂਗੇ, ਠੀਕ ਹੈ। ਅਸੀਂ ਕਹਾਂਗੇ ਪੰਚਾਇਤ 'ਚ ਬਹਿ ਕੇ ਰਾਜੀਨਾਮਾ ਕਰੋ।
ਤੁਸੀਂ ਕਿਹੜੇ ਪਾਸੇ? ਹਾਂਜੀ, ਬੋਲੋ।
ਸਾਨੂੰ ਕਲਿਆਣ ਸਾਹਿਬ ਦੇ ਸਾਡੇ ਸਮਾਜ ਦੇ ਲੀਡਰ ਨੇ ਇਹ, ਅਸੀਂ ਵੀ ਦਾਨਮ ਸਾਹਿਬ ਨਾਲ ਚੱਲਦੇ ਹਾਂ। ਇਹ ਇੱਥੇ ਲੀਡਰ ਨੇ, ਸਾਨੂੰ ਇਹਨਾਂ ਤੇ ਪੂਰਾ ਵਿਸ਼ਵਾਸ ਆ, ਜੋ ਫੈਸਲਾ ਕਰਨਗੇ ਸਾਨੂੰ ਉਹ ਮਨਜ਼ੂਰ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਅਜੀਤ ਸਿੰਘ ਛਾਬੜਾ ਜੀ।
ਕਿਹੜੀ ਜਗ੍ਹਾ property ਕੀ
ਇਹ ਪ੍ਰਾਪਰਟੀ ਹੈ ਜੀ, ਇਸ ਠੇਕੇਦਾਰ ਨੂੰ ਬਣਾਉਣ ਵਾਸਤੇ ਦਿੱਤੀ ਸੀਗੀ।
ਅੱਛਾ ਜੀ।
43 ਲੱਖ ਰੁਪਏ ਦੇ ਚੁੱਕੇ ਹਾਂ।
ਥੋੜਾ ਗਰੀਬ ਰਾਮ ਲੋਗੋ ਸਾਰੇ।
6000 ਸਕੁਆਇਰ ਫੁੱਟ ਜਗ੍ਹਾ ਹੈਗੀ ਬਣਾਉਣ ਵਾਲੀ।
ਸਰ ਇੱਧਰ, ਹਾਂਜੀ।
6000 ਸਕੁਆਇਰ ਫੁੱਟ ਜਗ੍ਹਾ ਬਣਾਉਣ ਵਾਲੀ ਸੀਗੀ।
ਅੱਛਾ ਜੀ।
ਅਜੇ ਕੰਮ 60% ਹੋਇਆ, 50 75% ਬੰਦਾ ਪੈਸੇ ਲੈ ਚੁੱਕਾ ਹੈ।
ਅੱਛਾ ਜੀ।
ਕੰਮ ਵੀ ਨਹੀਂ ਕਰ ਰਿਹਾ, ਨਜਾਇਜ਼ ਕਬਜ਼ਾ ਕਰ ਰਿਹਾ ਜਗ੍ਹਾ ਦੇ ਉੱਪਰ।
ਉਹ ਕਹਿੰਦੇ ਕਿ ਮੈਂ ਘੱਟੋ ਘੱਟ 40 ਲੱਖ ਰੁਪਏ
40 ਲੱਖ ਲੈ, ਇੰਜੀਨੀਅਰ ਬੁਲਾ ਲਓ, ਉਹਨੇ ਦਾ ਪਤਾ ਲਾ ਲਓ ਕਿੰਨਾ ਪੈਸਾ ਉੱਪਰ ਲੱਗਾ, ਪਤਾ ਲੱਗ ਜਾਏਗਾ।
ਅੱਛਾ ਜੀ, ਉਹ ਕਹਿੰਦੇ ਪਹਿਲਾਂ
900 ਰੁਪਏ ਸਕੁਆਇਰ ਫੁੱਟ ਦਾ ਰੇਟ ਕੀਤਾ। ਇਹ ਨਜਾਇਜ਼ ਪੈਸੇ, ਲੈਂਟਰ ਟੂ ਲੈਂਟਰ ਨਾਪਿਆ ਜਾਂਦਾ ਹੈ, ਨਾ ਕਿ ਪਿੱਲਰ ਨਾਪੇ ਜਾਂਦੇ ਨੇ।
ਇਹ ਨਜਾਇਜ਼ ਕੀ ਕਰ ਰਹੇ ਨੇ? ਕਹਿੰਦੇ ਨੇ ਅਸੀਂ ਬੀਮ ਤੇ ਹੀ ਪੈਸੇ ਲੈਣੇ ਨੇ, ਡਾਊਨ ਬੀਮ ਤੇ ਹੀ ਪੈਸੇ ਲੈਣੇ ਨੇ, ਲੈਂਟਰ ਤੇ ਤਾਂ ਲੈਣੇ ਹੀ ਲੈਣੇ ਨੇ।
ਕੋਈ ਥਾਣੇ 'ਚ ਪਹਿਲਾਂ?
ਤੇ ਦੇਖੋ, 1.5 ਫੁੱਟ ਬਾਹਰ ਨਿਕਲਿਆ, ਅਸੀਂ ਇਹਦਾ 900 ਰੁਪਏ ਸਾਲ ਨਾਲ ਪੈਸੇ ਦੇਣੇ ਨੇ।
ਅੱਛਾ ਜੀ।
ਇਹ ਨਹੀਂ ਹੈਗਾ ਕਿ ਅਸੀਂ ਤਾਂ ਨਹੀਂ ਦੇਣੇ, ਲੇਕਿਨ ਕਹਿੰਦੇ ਜਿਹਦੇ ਉੱਪਰ ਆਪਾਂ ਲੈਂਟਰ ਪਾ ਰਹੇ ਹਾਂ, ਉਹਦੇ ਥੋੜੀ ਪੈਸੇ ਦਿਆਂਗੇ।
ਤੁਸੀਂ ਪੈਸੇ ਦੇਣ ਨੂੰ ਤਿਆਰ ਹੋ ਜਿਹੜੇ ਰਹਿੰਦੇ ਆ?
ਪੈਸੇ 7.5 ਲੱਖ ਰੁਪਏ ਨਿਕਲਦਾ ਹੈ ਜੀ।
ਅੱਛਾ, ਤੁਹਾਡੇ
75% ਪੈਸਾ ਲੈ ਚੁੱਕੇ ਨੇ ਸਾਡੇ ਤੋਂ।
ਅੱਛਾ ਜੀ।
75%, 42 ਲੱਖ 80 ਹਜ਼ਾਰ ਰੁਪਏ ਅਸੀਂ ਦੇ ਚੁੱਕੇ ਹਾਂ।
ਅੱਛਾ ਜੀ।
ਸਾਡਾ ਉਲਟਾ ਹਿਸਾਬ ਕਰਦੇ 7 ਲੱਖ ਸਾਡਾ ਨਿਕਲਦਾ ਹੈ ਕਿ ਬਿਲਡਿੰਗ ਕੰਪਲੀਟ ਨਹੀਂ ਹੈ, 75% ਸਾਡਾ ਪੈਸਾ ਜਾ ਚੁੱਕਾ ਹੈ।
ਅੱਛਾ ਜੀ।
ਅਜੇ ਕੀ ਕਿ ਲੈਂਟਰ ਹੀ ਪਏ ਨੇ।
ਪੇਮੈਂਟ ਦਿੱਤੀ ਦੇ ਪ੍ਰੂਫ ਹੈਗੇ ਤੁਹਾਡੇ?
ਹਾਂ, ਸਾਰੇ ਪ੍ਰੂਫ ਹੈਗੇ, ਰਿਟਨ ਪ੍ਰੂਫ ਨੇ ਸਾਡੇ ਕੋਲ, ਸਾਰਾ ਕੁਝ।
ਅੱਛਾ, ਕੰਪਲੇਂਟ ਵੀ ਦਿੱਤੀ ਇਹਨਾਂ ਦੇ ਖਿਲਾਫ?
ਹਾਂ ਜੀ, ਇਹਨਾਂ ਦੇ ਖਿਲਾਫ ਕੰਪਲੇਂਟ ਥਾਣੇ ਦਿੱਤੀ ਹੋਈ ਹੈ ਜੀ।
ਕੰਪਲੀਟ ਕੀਤੀ ਜੀ?
ਇਹ ਕਹਿੰਦੇ SHO ਵੀ ਧੱਕਾ ਕਰ ਰਹੀ ਹੈ ਸਾਡੇ ਨਾਲ।
ਕੌਣ ਧੱਕਾ ਕਰੇ?
ਇਹ ਕਹਿ ਰਹੇ ਨੇ ਵੀ SHO ਧੱਕਾ ਕਰ ਰਹੀ ਹੈ।
ਕੋਈ ਐਸੇ ਕੋਈ ਤਾਂ ਭਾਈ ਸਾਹਿਬ, ਲੇਬਰ ਕੋਰਟ ਐ ਚਲੇ ਗਏ, ਸੁਣ ਲਓ, ਲੇਬਰ
ਗੱਲ ਕਰ ਲੈਣ ਦਿਓ, ਇੱਕ ਮਿੰਟ ਗੱਲ ਕਰ ਲੈਣ ਦਿਓ।
ਯਾਰ ਵੀਰੇ, ਬੋਲਣ ਦੋ ਉਹਨਾਂ ਨੂੰ।
ਕੋਰਟ ਐ ਚਲੇ ਗਏ, ਥਾ
ਉਹ ਭਾਈ ਜੀ, ਉਹਨਾਂ ਨੂੰ ਬੋਲਣ ਦੋ।
ਸਰ ਜੋ
ਲੇਬਰ ਕੋਰਟ ਐ ਗਏ, ਥਾਣੇ ਐ ਚਲੇ ਗਏ, ਉਸ ਤੋਂ ਬਾਅਦ ਕੋਰਟ ਵਿੱਚ ਐ ਚਲੇ ਗਏ।
ਇਹ ਤਾਂ ਕੈਮਰਾ ਬੰਦ ਹੋਇਆ, ਮੈਂ ਸਾਡੀ ਬਣਾਈ ਜਾਂਦੀ।
ਅੱਛਾ ਜੀ।
ਹਰ ਪਾਸੇ।
ਹੁਣ ਮੰਗ ਕੀ ਹੈ ਜੀ? ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗੇ ਕਿ ਸਾਡੀ ਜਗ੍ਹਾ ਖਾਲੀ ਕਰਾ ਕੇ ਇਹਨੂੰ ਬਾਹਰ ਕੱਢਿਆ ਜਾਏ, 7.5 ਲੱਖ ਰੁਪਏ ਦਵਾਇਆ ਜਾਏ ਇਸ ਬੰਦੇ ਤੋਂ।
ਕੋਈ ਅੱਜ ਉਹਨਾਂ ਦਾ ਆਰੋਪ ਆ ਕਿ ਤੁਸੀਂ ਉਹਨਾਂ ਦੇ ਚੌਂਕੀਦਾਰ ਨਾਲ ਕੁੱਟਮਾਰ।
ਉਹ ਬਾਈ ਜੀ, ਉੱਧਰ ਬਣਾ, ਸਾਡੀ ਕਿਉਂ ਬਣਾਉਣਾ?
ਅਸੀਂ ਕਿਉਂ ਕੁੱਟਮਾਰ ਕਰਾਂਗੇ?
ਆਹ ਵੇ ਸਾਹਮਣੇ
ਸਾਡੀ ਨਾ
ਸਾਡੀ ਜਗ੍ਹਾ,
ਬੰਦਾ ਦੇਖ ਗਿਆ।
ਬਣਾ ਐਵੇਂ।
ਜੋ ਮਰਜ਼ੀ ਐਲੀਗੇਸ਼ਨ ਲਾ ਦੇਣ। ਸਾਡੇ ਸਵੇਰੇ ਇਹਨੂੰ ਬੰਦੇ ਨੇ ਕੁੱਟਿਆ, ਜਿਹੜਾ ਬੰਦਾ ਕੰਮ ਕਰਨ ਆਇਆ, ਉਹਨੂੰ ਕਹਿੰਦਾ ਤੁਸੀਂ ਜ਼ਮੀਨ 'ਚ ਗੱਡ ਦਿਆਂਗੇ।
ਅੱਛਾ ਜੀ।
ਇਹ ਇਹਦੇ ਜੋ ਅਲਫਾਜ਼ ਸੀਗੇ ਸਵੇਰੇ, ਉਹ ਬੰਦਾ ਵੀ ਹੈਗਾ।
ਅੱਛਾ ਬਾਈ, ਬਾਈ ਜੀ, ਇੱਕ ਇਹਨਾਂ ਨੇ ਆਰੋਪ ਹੋਰ ਲਾਇਆ ਤੁਹਾਡੇ ਤੇ ਵੀ ਚੌਂਕੀਦਾਰ ਨੂੰ ਕੁੱਟਿਆ ਤੁਸੀਂ।
ਹਾਂਜੀ, ਅਸੀਂ ਚੌਂਕੀਦਾਰ ਨਹੀਂ ਕੁੱਟਿਆ, ਇਹਨਾਂ ਨੇ ਸਾਡਾ ਬੰਦਾ ਸਵੇਰੇ ਕੁੱਟਿਆ।
ਆਹੀ ਬੰਦਾ, ਆਹ ਬੰਦਾ ਹੀ ਲਿਓ ਜੀ, ਆਹੀ ਬੰਦਾ ਸੀ ਨਾ,
ਉਹ ਬੰਦੇ ਦੀ ਕੰਪਲੇਂਟ ਥਾਣੇ ਜਾ ਚੁੱਕੀ ਹੋਈ ਹੈ।
ਐਮਐਲਏ ਕਟਾ ਦੀ ਸੀ।
ਹਾਂ, ਅਸੀਂ ਸਵੇਰੇ ਐਲਐਮਆਰ ਨਹੀਂ ਕਟਾਈ।
ਆਹੀ ਬੰਦਾ ਕੁੱਟ ਕੇ ਗਿਆ ਜੀ। ਇਹ ਦੇਖੋ, ਆਹ ਬੰਦਾ ਕੁੱਟ ਕੇ ਗਿਆ, ਉੱਪਰੋਂ ਦੀ ਬਦਮਾਸ਼ੀ
ਇਹ ਕਹਿੰਦੇ ਅਸੀਂ ਬੰਦੇ ਨੂੰ ਜਿੰਦਾ ਕੱਢ ਦਿਆਂਗੇ।
ਅੱਛਾ ਜੀ।
ਕਰਨ ਆਇਆ।
ਕਹਿੰਦਾ ਅਗਰ ਤੂੰ ਨਹੀਂ ਕੰਮ ਛੋੜ ਰੱਖੇਗਾ, ਅਸੀਂ ਤੇ ਜ਼ਮੀਨ ਜਿੰਦਾ ਕੱਢ ਦਿਆਂਗੇ।
ਓਕੇ ਜੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਹਨਾਂ ਨੂੰ ਬਾਹਰ ਕੱਢਿਆ ਜਾਏ, ਸਾਡਾ 7 ਲੱਖ ਰੁਪਏ ਦਾ ਦਵਾਇਆ ਜਾਏ।
ਉਹ ਮੇਰੀ ਵੀ ਲੈ ਲਓ।
ਓਕੇ, ਇੱਕ ਮਿੰਟ,
ਉਰੇ ਕਿਤੋਂ ਠੇਕਾ ਲੈਤਾ, ਮੇਰਾ 40 42 ਲੱਖ ਰੁਪਏ ਬੈਲੈਂਸ ਪਿਆ ਇਹਨਾਂ ਕੰਨੀ, ਇਹਨਾਂ ਕੰਨੀ ਮੇਰਾ 40 42 ਲੱਖ ਰੁਪਏ ਬੈਲੈਂਸ ਪਿਆ ਹੈਗਾ।
ਸਾਹਮਣੇ ਦੇਖੋ ਜੀ,
ਮੈਨੂੰ ਇਹਨਾਂ ਨੇ ਦੋ ਤਿੰਨ ਵਾਰੀ ਟੌਰਚਰ ਕੀਤਾ ਪਹਿਲਾਂ।
ਕੈਮਰੇ ਵੱਲ ਦੇਖੋ ਜੀ।
ਮੈਂ 6-7 ਮਹੀਨਿਆਂ ਤੋਂ ਉਰੇ ਨਾ ਕੰਮ ਕਰ ਰਿਹਾ ਸੀ, ਮੇਰਾ ਚੌਂਕੀਦਾਰ ਰੱਖਿਆ ਹੋਇਆ ਸੀ। ਅਸੀਂ ਕੋਰਟ ਦੇ ਵਿੱਚ, ਲੇਬਰ ਕੋਰਟ ਦੇ ਵਿੱਚ ਵੀ ਕੇਸ ਪਾਇਆ ਸੀ ਤੇ ਵੱਡੇ ਕੋਰਟ ਦੇ ਵਿੱਚ ਵੀ ਪਾਇਆ ਸੀ। ਉੱਥੋਂ ਜਿਹੜੀ ਕਾਰਵਾਈ ਹੋਈ ਸੀ, ਉਹਨਾਂ ਨੇ ਮੇਰਾ ਕੋਰਟ ਕੇਸ ਦਰਜ ਕਰਕੇ ਪੁਲਿਸ ਥਾਣੇ ਨਾ ਰਿਪੋਰਟ ਤੋਰੀ 6 ਨੰਬਰ ਚੌਂਕੀ। ਉੱਥੇ ਰਜੇਸ਼ ਠਾਕਰ ਜੀ ਸੀ, ਉਹਨਾਂ ਨੇ ਨਾ ਸਰਕਾਰੀ ਬੰਦਾ ਤੋਰ ਕੇ
ਇੱਧਰ ਸਾਹਮਣੇ।
ਕਾਰਵਾਈ ਕੀਤੀ ਸੀ। ਉਹਨਾਂ ਨੇ ਜਿਹੜੀ ਉਹਨਾਂ ਨੇ ਕਾਰਵਾਈ ਕੀਤੀ, ਉਹਨਾਂ ਨੇ ਮੇਰਾ 38 ਲੱਖ ਰੁਪਏ ਨਾਲ ਸਰਦਾਰਾਂ ਕੰਨੀ ਮੇਰੀ ਪੇਮੈਂਟ ਕੱਟੀ ਸੀ, ਨਿਕਲੀ ਸੀ।
ਅੱਛਾ ਜੀ। ਇਹ ਹੈ ਕੌਣ ਬੰਦੇ ਨੇ?
ਇਹ ਬੰਦੇ ਨੇ ਜੀ ਦੁੱਗਰੀ ਦੇ ਰਹਿਣ ਵਾਲੇ ਨੇ, ਇਹਨਾਂ ਦੀ 7 ਫੇਜ਼ ਦੇ ਵਿੱਚ ਫੋਕਲ ਬੈਂਡ ਫੈਕਟਰੀ ਆ, ਟਾਇਰ ਬਣਦਾ, ਮਹਿੰਦਰਾ ਟਾਇਰ ਬਣਦਾ ਜੀ ਇਹਨਾਂ ਦੇ।
ਇੱਥੇ ਕੀ ਬਣ ਰਿਹਾ ਸੀਗਾ?
ਉਰੇ ਇਹਨਾਂ ਦਾ ਮਾਲ ਬਣ ਰਿਹਾ ਜੀ। ਆਹ ਮਾਲ ਬਣਾਉਣ ਦਾ ਮੈਂ ਠੇਕਾ ਲਿੱਤਾ ਸੀ, ਐਗਰੀਮੈਂਟ
ਅੱਛਾ ਜੀ।
ਕਿੰਨੇ ਸਾਲ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਉਰੇ ਸਾਨੂੰ ਹੋ ਗਏ 2024 ਦੇ 6ਵੇਂ ਮਹੀਨੇ ਕੰਮ ਸ਼ੁਰੂ ਕੀਤਾ ਸੀ ਜੀ ਅਸੀਂ।
2024 ਚ ਕੰਮ ਕੀਤਾ ਜੀ?
ਹਾਂ, 6ਵੇਂ ਮਹੀਨੇ ਜੀ।
6ਵੇਂ ਮਹੀਨੇ।
ਤੇ ਪੇਮੈਂਟ ਦਾ ਐਗਰੀਮੈਂਟ ਕਿਵੇਂ ਹੋਇਆ ਸੀ?
ਪੇਮੈਂਟ ਦਾ ਮੇਰੇ ਕੋਲ ਐਗਰੀਮੈਂਟ ਪਿਆ ਜੀ। ਰੇਟ ਹੋਈ ਮੇਰਾ ਆਰਸੀਸੀ ਨਾਪ ਕੇ 900 ਰੁਪਏ ਸਕੁਅਰ ਫੁੱਟ। ਉਹ ਮੈਨੂੰ ਕਹਿੰਦਾ ਅਸੀਂ ਆਰਸੀਸੀ ਨਹੀਂ ਨਾਪਣੀ, ਅਸੀਂ ਇਕੱਲਾ ਲੈਂਟਰ ਨਾਪਣਾ।
ਅੱਛਾ ਜੀ।
ਇਹ ਐਗਰੀਮੈਂਟ ਹੈ ਤੁਹਾਡਾ?
ਆਹ ਐਗਰੀਮੈਂਟ ਆ ਜੀ, ਆਹ ਕਿਹੜਾ ਗਵਾਹ ਗਾ। ਇਹਨਾਂ ਨੂੰ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਤੂੰ 51,000 ਰੁਪਏ ਲੈ ਲਾ, 5-6 ਦਿਨ ਪਹਿਲਾਂ ਵੀ ਬਿਆਨ ਮੁੱਕਰ ਜਾ।
ਉਹਦਾ ਵੀ ਦੂਜੇ ਦਿਨ ਟੈਂਪੂਆਂ ਨਾਲ ਗਿੱਲ ਰੋਡ ਤੇ ਨਾ ਡੱਬਾ ਰੋਡ ਤੇ ਐਕਸੀਡੈਂਟ ਹੋ ਗਿਆ। ਸੋਲ ਜੀ ਨੇ ਆਖਿਆ ਜੀ, ਉਹਦੀ ਰਿਕਾਰਡਿੰਗ ਮੇਰੇ ਕੋਲੇ ਪਈ ਆ, ਉਹਦਾ ਵੀ ਬਿਆਨ ਲੈਤਾ ਮੈਂ। ਉਹ ਵਿਚਾਰਾ ਹਸਪੀਟਲ ਦੇ ਵਿੱਚ ਪਿਆ, ਉਹਦੀ ਬਾਂਹ ਦੇ ਵਿੱਚ ਗਰੇਵਾਲ।
ਹੁਣ ਕਿਹਨੂੰ ਕੁੱਟ ਕੇ ਗਏ ਨੇ? ਹੁਣ ਕੀ ਮੇਨ ਮੁੱਦਾ ਤੁਹਾਡਾ?
ਹੁਣ ਮੇਰਾ ਚੌਂਕੀਦਾਰ ਰੱਖਿਆ ਹੋਇਆ ਸੀ ਜੀ, ਉਹਨੂੰ ਕੁੱਟ ਕੇ ਸਰਦਾਰ ਦੇ ਦੋਨੇ ਮੁੰਡੇ ਸੀ, ਸਰਦਾਰ ਆਏ, ਚਾਰ ਪੰਜ ਬੰਦੇ ਹੋਰ ਆਏ ਸੀ, ਉਹਨੂੰ ਕੁੱਟ ਕੇ ਸਮਾਨ ਕੱਢ ਕੇ ਬਾਹਰ ਚਲੇ ਗਏ।
ਹਾਂਜੀ।
ਵੀਰੇ ਠੇਕੇਦਾਰ ਨੂੰ ਕਹਦੇ ਵੀ ਤੇਰਾ ਵੀ ਆਹੀ ਹਾਲ ਕਰਾਂਗੇ, ਵੀ ਨੂਰੇ ਬੜੀ ਨਾ
ਤੇ ਹੁਣ
ਕੋਲੇ। ਉਹ ਕਹਿੰਦੇ 15 ਲੱਖ ਲੈ ਲੈ, 20 ਲੱਖ ਲੈ ਲੈ, ਕੋਈ 25 ਲੱਖ। ਅਸੀਂ ਆਖਿਆ ਸੀ ਪੂਰਾ ਆਪਦਾ ਕਿੰਨੀ ਪਰਚੀ ਬਣੀ ਉਹਨੇ ਪੈਸੇ ਲੈਣੇ ਨੇ, ਅਸੀਂ ਥੋੜੇ ਪੈਸੇ ਨਹੀਂ ਲੈਣੇ। ਹਾਂ,
ਕਿੰਨੀ ਕਿੰਨੀ ਪੇਮੈਂਟ ਹੈ?
ਕੀ ਕੀ ਨਾਮ ਹੈ ਉਹਨਾਂ ਦਾ ਮੇਨ ਸਰਦਾਰ ਦਾ?
ਮਹਿੰਦਰ ਸਿੰਘ ਨਾਮ ਆ ਜੀ। ਉਹਨਾਂ ਦੇ ਦੋ ਬੇਟੇ ਨੇ, ਤਿੰਨ ਬੇਟੇ ਨੇ, ਦੋ ਬੇਟੇ ਨਾਲ ਨੇ, ਇੱਕ ਬੇਟਾ ਅੱਡਾ, ਉਹਨਾਂ ਦੀ ਪਰਾ ਜਗ੍ਹਾ ਗਈ।
ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਉਹਨਾਂ ਨੇ ਕੁੱਟਮਾਰ ਕੀਤੀ ਹੈ?
ਸਾਨੂੰ ਬੰਦੇ ਬਾਹਰ ਚੌਂਕੀਦਾਰ ਉਰੇ ਹੁੰਦਾਗਾ ਜੀ। ਹਾਂ, ਪਹਿਲਾਂ ਵੀ ਆਉਂਦੇ ਨੇ, ਲੈਂਟਰ ਵਾਲੇ ਦਿਨ ਵੀ ਉਹਨਾਂ ਦੇ ਬੇਟੇ ਆਏ ਨੇ, ਇਹਨਾਂ ਨੇ ਪਹਿਚਾਣ ਕੀਤੀ ਆ। ਇਹਦੇ ਨਾਲ ਆ ਕੇ ਬੋਲੇ ਨੇ, ਅੰਦਰ ਬੁਲਾ ਲਿਆ ਇਹਨੂੰ ਪਿਆਰ ਨਾਲ, ਇਹਨੂੰ ਅੰਦਰ ਬੁਲਾ ਕੇ ਕੁੱਟਣ ਲੱਗ ਗਏ। ਕਹਿੰਦੇ ਰੇੜੀ ਚੱਕ, ਸਮਾਨ ਲੱਦ, ਉਰੋਂ ਚੱਲ। ਇਹਨੂੰ ਬਹੁਤ ਲੱਤਾਂ ਨਾਲ, ਚਾਰ ਪੰਜ ਬੰਦੇ ਹੋਰ ਸੀ।
वहाँ लिखे ज्योति।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆਈ ਆ, ਸਾਡੇ ਨਾਲ ਇਨਸਾਫ ਕੀਤਾ ਜਾ ਵੀ ਆ ਗਰੀਬ ਬੰਦੇ ਨੂੰ ਕੁੱਟਿਆ, ਇਹਦਾ ਕੀ ਕਸੂਰ ਆ? ਪੰਗਾ ਲੈਣਾ ਮੇਰੇ ਨਾਲ ਲੈਣ, ਇਹਨੂੰ ਤਾਂ ਕੋਈ ਲੜਾਈ ਕਰਨ ਦੀ ਲੋੜ ਹੀ ਨਹੀਂ।
ਤੇ ਐਸਐਚਓ ਤੇ ਵੀ ਰੋਪ ਲਾ ਰਹੇ ਤੁਸੀਂ, ਐਸਐਚਓ ਦਾ ਕੀ ਮਸਲਾ ਹੈ?
ਕੁਲਵੰਤ ਕੌਰ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਜੀ। ਸੱਗੂ ਜੀ ਕਹਿੰਦੇ ਕਿਹੜੇ ਉਰੇ ਰਹਿ ਗਏ ਨੇ, ਸੋਹਲ ਸਾਹਿਬ ਨੇ ਪ੍ਰਾਪਰਟੀ ਡੀਲਰ ਸਰਦਾਰ ਦੇ ਨਾਲ ਨੇ, ਉਹਨਾਂ ਨੇ ਪਰਲੀ ਜਗ੍ਹਾ ਸਰਦਾਰ। ਉਹ ਕਹਿੰਦੇ ਅਸੀਂ ਐਸਐਚਓ ਸਾਹਿਬ ਅਸੀਂ ਬੁਲਾਈ ਆ ਵੀ ਪਹਿਲਾਂ ਰਜੇਸ਼ ਠਾਕੁਰ ਜੀ ਦੀ ਅਸੀਂ ਬਦਲੀ ਕਰਾਈ ਆ।
ਅੱਛਾ ਜੀ।
ਉਹਨੇ ਮੈਨੂੰ ਸਰੇਆਮ ਆਖਿਆ ਅਸੀਂ ਬੁਲਾਈ ਆ ਉਰੇ। ਉਹ ਕੁਲਵੰਤ ਕੌਰ ਸਾਡੀ ਕੋਈ ਮਦਦ ਨਹੀਂ ਕਰ ਰਹੀ, ਉਹਨਾਂ ਦੀ ਸਪੋਰਟ ਲੈ ਰਹੀ ਆ। ਅਸੀਂ ਸਵੇਰੇ ਵੀ ਗਏ ਸੀ ਉਹਨਾਂ ਕੋਲੇ, ਸਵੇਰੇ ਸਾਨੂੰ ਕਹਿੰਦੀ ਕੋਈ ਗੱਲ ਨਹੀਂ, ਮੈਂ ਦੇਖ ਲਊ। ਉਹਨਾਂ ਨੂੰ ਉਰੇ ਠੇਕੇਦਾਰ ਵਾੜਿਆ ਸੀ। ਮੈਂ ਠੇਕੇਦਾਰ ਨੂੰ ਰੋਕਿਆ ਵੀ ਤੁਸੀਂ ਕੰਮ ਨਾ ਸ਼ੁਰੂ ਕਰੋ, ਮੇਰਾ ਰੌਲਾ ਚੱਲ ਰਿਹਾ।
ਅੱਛਾ ਜੀ।
ਉਹ ਠੇਕੇਦਾਰ ਚਲਿਆ ਗਿਆ। ਮੇਰੀ ਹੁਣ ਮੰਗ ਆਹੀ ਕਰਦੇ ਜੀ ਵੀ ਸਾਡਾ ਕੰਮ ਆ, ਕੇਸ ਚੱਲਦਾ, ਕੇਸ ਕਿਵੇਂ ਨਿਬੇੜੂਗਾ?
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੈਂ ਨਹੀਂ ਚੱਲਣਾ ਨਹੀਂ, ਸਾਡੇ ਪੈਸੇ ਦੇਣ, ਅਸੀਂ ਆਪਦਾ ਕੰਮ
ਤੇ ਇਹ ਬਜਰੀ ਕਿਹਨਾਂ ਵੱਲੋਂ ਰਖਾਈ ਗਈ ਹੈ?
ਆ। ਸਾਰਾ ਸਮਾਨ ਮੇਰਾ ਪਿਆ ਜੀ ਅੰਦਰ, ਬਾਜਰੀ, ਪੌੜੀ, ਸਾਰਾ ਕੁਝ, ਰੇਤਾ, ਬਾਜਰੀ, ਸੀਮੈਂਟ।
ਤੁਹਾਡੀ ਬਜਰੀ ਤੁਹਾਡੀ?
ਸਰਦਾਰ ਨੇ ਮੈਨੂੰ ਇੱਕ ਦੁਕਾਨ ਉੱਧਰ 15,000 ਰੁਪਏ ਕਿਰਾਏ ਤੇ ਦਿੱਤੀ ਹੋਈ ਆ, ਉਹ ਦੁਕਾਨ ਵੀ ਮੇਰੇ ਕੋਲੇ ਆ। ਉੱਥੇ ਮੇਰਾ ਸੀਮੈਂਟ ਪਿਆ ਤੇ 400 ਬੋਰੀ, ਸਾਰਾ ਕੁਛ ਆ, ਤਾਲੇ ਮੇਰੇ ਲੱਗੇ ਹੋਏ ਨੇ। ਉਹ 7 ਮਹੀਨਿਆਂ ਤੋਂ ਮੈਂ ਇਹਨਾਂ ਨੂੰ ਕਿਰਾਇਆ ਦੇ ਰਿਹਾ।
ਠੀਕ ਹੈ।
ਅੱਛਾ ਜੀ।
ਹਾਂ।
ਹਾਂਜੀ।
क्या नाम है जी आपका?
शिवलाल।
अच्छा, क्या बात हुई आपके साथ? मारपीट किसने की है?
ਆਈਡੀ ਉੱਪਰ ਕਰ।
सामने देखो उधर।
मैं चौकीदार हूँ, चौकीदार हूँ।
इधर इधर इधर।
आया, दो बंदे आए, फिर चार पांच आए,
सामने सामने देखो।
हाँ चार पांच आए। फिर मैं मेरे को बुलाए अंदर
इधर देखो इधर।
बाबा उधर देखो, उधर की है।
ਆ ਭਾਜੀ, ਮੈਂ ਇੰਟਰਵਿਊ ਕਰਦਾ, ਮੈਂ ਕਰਦਾ ਤੁਹਾਨੂੰ ਬੈਕ।
कि मतलब कितने, मतलब कौन रहता है यहाँ पे। मैं कहा मैं ही रहता हूँ।
अच्छा,
कहता अंदर आओ। अंदर ले गए, अंदर ले जाए के बाद मेरे को मार मार के हालत ख़राब कर दी।
क्या नाम था, कौन थे वो लोग?
कभी पहले देखा उनको?
हाँ देखा हूँ, सरदार के लड़के लड़के थे।
कौन है वो? अच्छा, बिल्डिंग के
फिर आपको क्यों पीटा उन्होंने?
अब पता नहीं, ये नहीं मैं पता नहीं।
मारा ज्यादा
मारा बहुत है, अभी तक दर्द कर रहा है पूरा।
कि ਘਸੁੰਨ ਮੁੱਕੀਆਂ ਮਾਰੀਆਂ ਸੀ?
मार दिया यहाँ लंबे पार दिया इधर से, बस उस पर लात जूता लात जूता, डंडे नहीं मारे, जूता पहने हुए जांग पे इधर पे
कि,
अच्छा,
कुछ कहा भी उन्होंने आपको?
पीठ पे ले गए। कहता भाग गया पहचो साले, कर्जा कब्जा करने पर लगे। मैं कहा गरीब आदमी पड़ा हूँ,
अब तुम काम करोगे कि छोड़ के जाओगे काम?
अब छोड़ के जाने पड़े, क्या करूँगा, मार देगा फिर।
डर लग रहा है अब?
डर नहीं लगा भाई, तो थोड़े मारा होगा, ये मार दे, जान से काट दे तो।
चल ठीक है।
ਪਾਰਟੀ ਨਹੀਂ ਹੈਗੀ ਨਾ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਠੇਕੇਦਾਰ ਆ ਜੀ।
ਅੱਜ ਪ੍ਰਾਪਰਟੀ ਦਾ ਜਿਹੜਾ ਰੋਲਾ ਚੱਲਦਾ ਵਾ, ਲੋਕ ਮੌਕੇ ਤੇ ਵੇਖ ਕੀ
ਡਿਗਰੀ ਵੀ ਨਹੀਂ ਹੈਗੀ।
ਮੇਰੇ ਗੱਲ ਸੁਣੋ।
ਠੇਕੇਦਾਰੀ ਦੀ ਡਿਗਰੀ ਨਹੀਂ ਹੈਗੀ।
ਕਿਹੜੇ ਕਿਹੜੇ ਤਖਾਨਾਂ ਦੇ ਪੁੱਤ ਹੁੰਦੇ ਨੇ, ਉਹਨਾਂ ਕੋਲ ਕੋਈ ਡਿਗਰੀਆਂ ਨਹੀਂ ਹੁੰਦੀਆਂ। ਉਹ ਸ਼ੁਰੂ ਤੋਂ ਹੀ ਨਾ ਉਹਨਾਂ ਦੇ ਖੂਨ ਦੇ ਵਿੱਚ ਹੀ, ਬਲੱਡ ਵਿੱਚ ਹੀ ਠੇਕੇਦਾਰੀ ਚੱਲਦੀ ਹੁੰਦੀ ਆ। ਹਾਂ। ਅੱਜ ਰੌਲਾ ਕੀ ਹੋਇਆ ਜੀ? ਮੇਰੀ 38 ਲੱਖ ਰੁਪਏ ਦੀ ਰਜੇਸ਼ ਐਸਐਚਓ ਸਾਹਿਬ ਨੇ ਪਰਚੀ ਬਣਾਈ ਸੀ, ਅਸੀਂ ਉਹ ਪਰਚੀ ਸਸੂ ਗਏ। ਸਾਡੀ ਕੁਲਵੰਤ ਕੌਰ ਨੇ ਕੁਝ ਨਹੀਂ ਸੁਣੀ, ਇਹਨਾਂ ਕਿੰਨੀ ਹੋ ਗਈ, ਇਹਨਾਂ ਦੇ ਪੈਸੇ ਖਵਾਤੇ ਉੱਥੇ। ਸੌਲ ਸਾਹਿਬ ਮੈਨੂੰ ਕਹਿੰਦਾ ਅਸੀਂ ਉਹਦੀ ਬਦਲੀ ਕਰਾ ਕੇ ਲੈ ਕੇ ਆਏ
ਲਗਾ ਰਹੇ ਨੇ, ਗਲਤ ਅਲੀਗੇਸ਼ਨ ਲੱਗ ਰਿਹਾ।
ਆ ਬੰਦੇ ਬੁਲਾਏ ਹੋਏ ਨੇ, ਦੇਖੋ ਜੀ, ਇਹਨਾਂ ਨੇ ਬੰਦੇ ਬੁਲਾ ਕੇ ਇਹਨਾਂ ਨੇ ਕੁੱਟੇ। ਕਿਦੋਂ ਗੱਲ ਕੀਤਾ ਇਹਨਾਂ ਨੇ? ਉਦੋਂ ਮਗਰੋਂ ਕੀ ਕੀਤਾ? ਮੇਰੇ ਚੌਂਕੀਦਾਰ ਨੂੰ ਕੁੱਟਿਆ।